ਹਿੰਦੁਸਤਾਨ ਦੇ ਸਾਮਰਾਜ ਨੇ ਜੂਨ 84 ਦੇ ਪਹਿਲੇ ਹਫ਼ਤੇ ਆਪਣੀ ਜੜ ਪੁਟਵਾ ਲਈ। ਗੁਰੂ ਕਾ ਖਾਲਸਾ ਜੂਝਿਆ ਹਰਮੰਦਰ ਸਾਹਿਬ, ਅਕਾਲ ਤਖਤ ਦੀ ਸੁਰੱਖਿਆ ਲਈ ਵੀ, ਆਨ ਸ਼ਾਨ ਲਈ ਵੀ। ਭਾਰਤੀ ਹਕੂਮਤ ਜਿਹੜੀ ਟੈਂਕਾਂ ਤੋਪਾਂ ਨਾਲ ਲੈਸ, naval diver, air force, poisonous gas, ਹਰ ਕਿਸਮ ਦੇ ਹਥਿਆਰਾਂ ਨਾਲ ਲੈਸ ਹੈ, ਪਰ 72 ਘੰਟੇ ਉਹਨਾਂ ਨੂੰ ਨਾ ਸਿਰਫ ਰੋਕਿਆ, ਲੋਹੇ ਦੇ ਚਣੇ ਚਬਾਏ। ਦੁਸ਼ਮਣ ਦਾ ਜਰਨੈਲ ਇਹ ਕਹਿਣ ਤੇ ਮਜਬੂਰ ਹੋਇਆ, "Giving the adversary his due, they fought to the last breath and bullet." 1.5 lakh ਤੋਂ ਜ਼ਿਆਦਾ ਕੌਮ ਦੇ ਸ਼ਹੀਦ ਸਪੁੱਤਰ ਸਪੁੱਤਰੀਆਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਇਸ ਲਈ ਭੰਨੇ ਨੇ ਤਾਂ ਕਿ ਸਾਡਾ ਆਉਣ ਵਾਲਾ ਕੱਲ੍ਹ ਸ਼ਾਨ ਮਤਾ ਹੋਏ। ਉਹ ਲੜਾਈ ਨੂੰ ਦਿੱਲੀ ਤੋਂ, ਪੰਜਾਬ ਤੋਂ, ਭਾਰਤ ਦੀਆਂ ਸਰਹੱਦਾਂ ਤੋਂ ਕੱਢ ਕੇ ਸਾਡੇ ਘਰਾਂ ਦੇ ਦਰਾਂ ਤੱਕ ਲੈ ਆਏ ਨੇ। ਜੇ ਅਜੇ ਵੀ ਇਸ ਕਿਸਮ ਦੇ ਕੁਝ ਲੋਕ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਖ਼ਾਲਿਸਤਾਨ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ, ਜਾਂ ਤੇ ਉਹ ਸਿਰੇ ਦੇ ਮੂਰਖ ਨੇ ਜਾਂ ਸਿਰੇ ਦੇ ਬੇਈਮਾਨ ਨੇ। ਦਾਨਵ ਦੇਵ ਫਣਿੰਦ ਨਿਸਾਚਰ, ਭੂਤ ਭਵਿੱਖ ਭਵਾਨ ਜਪੈਂਗੇ। ਜੀਵ ਜਿਤੈ ਜਲ ਮੈਂ ਥਲ ਮੈਂ, ਪਲ ਹੀ ਪਲ ਮੈਂ ਸਭ ਥਾਪ ਥਪੈਂਗੇ। ਪੁੰਨ ਪ੍ਰਤਾਪਨ ਬਾੜ ਜੈਤ ਧੁਨ, ਪਾਪਨ ਕੇ ਬਹੁ ਪੁੰਜ ਖਪੈਂਗੇ। ਸਾਧ ਸਮੂਹ ਪ੍ਰਸੰਨ ਫਿਰੈ ਜਗ, ਸ਼ਤਰ ਸਭੈ ਅਬ ਲੋਕ ਚਪੈਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਸਤਿਗੁਰੂ ਜੀ ਦਾ ਆਪਣਾ ਆਪਾ ਗੁਰੂ ਖਾਲਸਾ ਸਾਧ ਸੰਗਤ ਜੀਓ, ਲਗਭਗ 10 ਵਰ੍ਹੇ ਪਹਿਲਾਂ ਜਿਨ੍ਹਾਂ ਵੀਰਾਂ ਨੇ ਗੁਰੂ ਨਾਨਕ ਮਿਸ਼ਨ ਸੈਂਟਰ, ਗੁਰਦੁਆਰਾ ਜੋਤ ਪ੍ਰਕਾਸ਼ ਔਰ ਬਾਕੀ ਗੁਰਦੁਆਰਿਆਂ ਦੇ ਪ੍ਰਬੰਧਕਾਂ ਨੇ ਫੈਸਲਾ ਲਿਆ ਕਿ ਜਿੱਥੇ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਯਾਦ ਨੂੰ ਸਮਰਪਿਤ ਨਗਰ ਕੀਰਤਨ ਹੋਣਾ ਚਾਹੀਦਾ ਹੈ, ਉੱਥੇ ਜੂਨ 84 ਜਿਹੜਾ ਸਾਡੀ ਜਨਰੇਸ਼ਨ ਨੇ ਆਪਣੀ ਅੱਖੀਂ ਦੇਖਿਆ, ਮਾਨਸਿਕਤਾ ਦੇ ਵਿੱਚ ਬਹੁਤ ਸਾਰਿਆਂ ਨੇ ਉਸ ਸੰਤਾਪ ਨੂੰ ਵੀ ਹੰਢਾਇਆ ਹੈ ਔਰ ਇੱਕ ਨਵੇਂ ਯੁੱਗ ਦਾ ਆਗਾਜ਼ ਵੀ ਹੋਇਆ ਹੈ ਕਿ ਇਹ ਨਗਰ ਕੀਰਤਨ ਜੂਨ 84 ਦੇ ਘੱਲੂਘਾਰੇ ਦੇ ਸ਼ਹੀਦਾਂ ਦੀ ਯਾਦ ਨੂੰ, ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਹੋਏ। ਔਰ ਅੱਜ ਅਸੀਂ ਇਹ ਜਲਵਾਗਰ ਹੋਇਆ, ਹਜ਼ਾਰਾਂ ਸੰਗਤਾਂ ਦਾ ਇਕੱਠ ਦੇਖ ਸਕਦੇ ਹਾਂ।
ਕਿ ਕਿਵੇਂ ਕੌਮ ਦੇ ਵਿੱਚ ਇੱਕ ਉਤਸ਼ਾਹ ਹੈ ਔਰ ਕੌਮ ਆਪਣੇ ਨਿਸ਼ਾਨੇ ਪ੍ਰਤੀ ਸਮਰਪਿਤ ਹੈ, ਕਿਉਂਕਿ ਜਦੋਂ ਅਸੀਂ ਸ਼ਹੀਦ ਦੀ ਗੱਲ ਕਰਦੇ ਹਾਂ, ਇਹ ਲਫ਼ਜ਼ ਅਰਬੀ ਜ਼ਬਾਨ ਚੋਂ ਆਇਆ ਹੈ, ਜਿਸ ਦਾ ਮਤਲਬ ਹੈ ਗਵਾਹੀ ਦੇਣ ਵਾਲਾ। ਹੁਣ ਵੀ ਸਾਡੇ ਪੰਜਾਬ ਦੇ ਵਿੱਚ ਆਮ ਗਵਾਹੀ ਦੇਣ ਵਾਲੇ ਨੂੰ ਸ਼ਹਾਦਤ ਕਹਿੰਦੇ ਨੇ ਕਿ ਮੇਰੀ ਸ਼ਹਾਦਤ ਹੋ ਗਈ ਜਾਂ ਉਹਦੀ ਸ਼ਹਾਦਤ ਰੱਖੀ ਹੋਈ ਹੈ। ਹੁਣ ਇਹ ਗਵਾਹੀ ਦੇਣੀ ਅਰਬੀ ਜ਼ਬਾਨ ਦੇ ਵਿੱਚ ਜਾਂ ਇਸਲਾਮਿਕ ਪਰੰਪਰਾ ਦੇ ਵਿੱਚ ਇਸ ਦਾ ਆਧਾਰ ਸੀ ਕਿ ਉਹ ਆਤਮਾ ਜਿਹੜੀ ਇੰਨੀ ਉੱਚੀ ਸੁੱਚੀ ਹੈ ਕਿ ਉਹ ਵੇਲੇ ਦੇ ਜ਼ੁਲਮ ਕਰਨ ਵਾਲਿਆਂ ਦੇ ਨਾਲ ਜਦੋਂ ਟਕਰਾ ਜਾਂਦੀ ਹੈ, ਸਰੀਰ ਕੁਰਬਾਨ ਹੁੰਦਾ ਹੈ, ਤੇ ਉਹ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਗਵਾਹੀ ਹੁੰਦੀ ਹੈ ਕਿ ਜਿਸ ਧਰਤੀ ਦੇ ਖਿੱਤੇ ਚੋਂ ਇਹ ਰੂਹ ਆਈ ਹੈ, ਉਹ ਇੰਨਾ ਭ੍ਰਿਸ਼ਟਿਆ ਜਾ ਚੁੱਕਾ ਹੈ ਕਿ ਉਸ ਨੂੰ ਬਦਲੇ ਜਾਣ ਦੀ ਲੋੜ ਹੈ। ਔਰ ਜਦੋਂ ਅਸੀਂ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਜਾਂ ਸ਼ਹੀਦ ਬਾਬਾ ਗੁਰਬਖਸ਼ ਸਿੰਘ ਉਸ ਦੌਰ ਨੂੰ ਦੇਖਦੇ ਹਾਂ, ਤੇ ਉਸ ਦੇ ਵਿੱਚ ਇੱਕ ਤੁਕ ਸਾਨੂੰ ਪੜ੍ਹਨ ਨੂੰ ਮਿਲਦੀ ਹੈ ਕਿ ਉਹ ਰਿਜ਼ੋਲਵ ਕਰਦੇ ਨੇ, ਪ੍ਰਣ ਕਰਦੇ ਨੇ ਕਿ ਤੁਰਕਨ ਸਿਰ ਦੇ ਝੂਠਾ ਕਰਾਏ, ਫਿਰ ਖਾਲਸੇ ਦੀ ਚਰਚਾ ਹੋਏ, ਪਾਤਸ਼ਾਹੀ ਦਾਅਵਾ ਚਾਹੇ ਜੋਏ। ਕਿ ਇਹ ਜਦੋਂ ਅਸੀਂ ਆਪਣਾ ਸਿਰ ਦਿੰਦੇ ਹਾਂ, ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਸਾਡਾ ਉਹ ਸਿਰ ਕਬੂਲ ਹੁੰਦਾ ਹੈ। ਔਰ ਇਹ ਵੀ ਸੂਰਾ ਸੋ ਪਹਿਚਾਨੀਏ ਤਾਂ ਅਸੀਂ ਪੜ੍ਹਦੇ ਹਾਂ, ਪਰ ਨਾਲ ਦੀ ਨਾਲ ਅਸੀਂ ਇਹ ਵੀ ਪੜ੍ਹਦੇ ਹਾਂ ਕਿ ਮਰਨ ਮੁਨਸ਼ਾ ਸੂਰਿਆਂ ਹੱਕ ਹੈ, ਜੇ ਹੋਏ ਮਰੈ ਪਰਵਾਨੋ। ਕਿ ਮਨਸ਼ਾ ਡਿਜ਼ਾਇਰ ਹੈ, ਡਿਜ਼ਾਇਰ ਹਰ ਇੱਕ ਦੀ ਹੈ ਜਿਹੜਾ ਸੱਚ ਦੇ ਰਸਤੇ ਤੇ ਤੁਰਦਾ ਹੈ ਕਿ ਉਸ ਨੇ ਕੁਰਬਾਨ ਹੋਣਾ ਹੈ, ਪਰ ਉਸ ਦਾ ਕਬੂਲ ਹੋਣਾ ਅਕਾਲ ਪੁਰਖ ਦੀ ਦਰਗਾਹ 'ਚ ਔਰ ਉਸ ਦੀ ਫਿਰ ਸ਼ਹਾਦਤ ਕਿਵੇਂ ਰੰਗ ਲਿਆਂਦੀ ਹੈ, ਇਹ ਅਸੀਂ ਪਿਛਲੇ 40 ਵਰ੍ਹਿਆਂ ਦੇ ਵਿੱਚ ਦੇਖਿਆ। ਔਰ ਇਸ ਗੱਲ ਦੇ ਵਿੱਚ ਕੋਈ ਦੋ ਰਾਵਾਂ ਨਹੀਂ ਨੇ ਕਿ ਜਦੋਂ ਅਸੀਂ 18ਵੀਂ ਸਦੀ ਦਾ ਇਤਿਹਾਸ ਪੜ੍ਹਦੇ ਸੀ ਜਾਂ ਸਾਡੇ ਬਜ਼ੁਰਗਾਂ ਨੇ ਇਸ ਨੂੰ ਅਰਦਾਸ ਦੇ ਵਿੱਚ ਗੁੰਦਿਆ ਹੋਇਆ ਹੈ, ਤੇ 20ਵੀਂ ਸਦੀ ਦੇ ਵਿੱਚ ਖਾਸ ਤੌਰ ਤੇ 1970 ਤੱਕ ਪਹੁੰਚਦੇ ਹੈ, ਜਿਹੜੀ ਜਨਰੇਸ਼ਨ ਸੀ ਉਹ ਇਹ ਮਹਿਸੂਸ ਕਰਦੀ ਸੀ ਕਿ ਜੀ ਇਹ ਸ਼ਾਇਦ ਗੈਬੀ ਗੱਲਾਂ ਨੇ, ਜਿਹੜੀਆਂ ਉਹ ਰੂਹਾਂ ਸਨ ਉਹ ਕੋਈ ਗੈਬੀ ਸਨ, ਇਹ ਸਾਡੇ ਵੱਸ ਦਾ ਰੋਗ ਨਹੀਂ ਹੈ ਜਾਂ ਸਾਡੀ ਜਨਰੇਸ਼ਨ ਦੇ ਤੋਂ ਕੁਝ ਨਹੀਂ ਸਰਨਾ ਹੈ। ਪਰ ਇਤਿਹਾਸ ਨੇ, ਇਹਨਾਂ ਚਾਰ ਦਹਾਕਿਆਂ ਦੇ ਇਤਿਹਾਸ ਨੇ ਇਹ ਗੱਲ ਦੀ ਯਾਦ ਦਹਾਨੀ ਕਰਵਾਈ ਕਿ ਸਿੱਖੀ ਸਪਿਰਿਟ ਜਾਂ ਉਹ ਸਿੱਖ ਜਿਸ ਨੂੰ 10 ਜਾਮਿਆਂ ਦੇ ਅੰਦਰ 10 ਗੁਰੂ ਸਾਹਿਬਾਨ ਨੇ ਘੜਿਆ, ਚਿਜ਼ਲ ਆਊਟ ਕੀਤਾ। ਔਰ ਬਹੁਤ ਵਾਰ ਜਦੋਂ ਅਸੀਂ ਵੱਡੇ ਧਰਮਾਂ ਦੀ ਗੱਲ ਕਰਦੇ, ਦੁਨੀਆ 'ਚ ਦੋ ਖਿੱਤਿਆਂ ਦੇ ਵਿੱਚ ਜਾਂ ਦੋ ਹਿੱਸਿਆਂ ਦੇ ਵਿੱਚ ਧਰਮਾਂ ਨੂੰ ਵੰਡਿਆ ਜਾਂਦਾ ਹੈ। ਇੱਕ ਸੈਮੇਟਿਕ ਰਿਲੀਜਨ ਹੈ, ਇੱਕ ਆਰੀਅਨ ਰਿਲੀਜਨ। ਸੈਮੇਟਿਕ ਜਦੋਂ ਅਸੀਂ ਗੱਲ ਕਰਦੇ ਹਾਂ, ਉਸ ਦੇ ਵਿੱਚ ਜ਼ੋਰੈਸਟਰੀਨਿਜ਼ਮ, ਜੂਡੀਇਜ਼ਮ, ਕ੍ਰਿਸਚੀਅਨਿਟੀ ਤੇ ਇਸਲਾਮ ਇਸੇ ਆਰਡਰ ਦੇ ਵਿੱਚ ਹੀ ਜਿਹੜਾ ਹੈ ਉਹਨਾਂ ਦੀ ਐਗਜ਼ਿਸਟੈਂਸ ਹੈ। ਤੇ ਸਾਡੇ ਈਸਟ ਦੇ ਵਿੱਚ ਜਿਸ ਨੂੰ ਅਸੀਂ ਬ੍ਰਾਹਮਣਵਾਦ ਕਹਿੰਦੇ ਹਾਂ ਜਾਂ ਹਿੰਦੂ ਲਫ਼ਜ਼ ਅੱਜ ਜ਼ਿਆਦਾ ਪਪੂਲਰ ਕੀਤਾ ਗਿਆ ਹੈ, ਬੁੱਧ ਧਰਮ, ਜੈਨ ਧਰਮ ਤੇ ਇਸ ਸਾਰੇ ਦੀ ਲੇਟੈਸਟ ਸੀਰੀਜ਼ ਦੇ ਵਿੱਚ ਸਿੱਖ ਧਰਮ। 556 ਵਰ੍ਹੇ ਪਹਿਲਾਂ ਗੁਰੂ ਨਾਨਕ ਸਾਹਿਬ ਪ੍ਰਕਾਸ਼ਮਾਨ ਹੁੰਦੇ ਨੇ ਔਰ ਉਹ ਗਾਡੀ ਰਾਹ ਗੁਰੂ ਇਸ ਧਰਤੀ ਦੇ ਉੱਤੇ ਸਿਰਜਦੇ ਨੇ। ਫਿਰ ਗੁਰੂ ਨਾਨਕ ਸਾਹਿਬ ਆ ਕੇ ਜਾਂਦੇ ਨਹੀਂ, ਉਹ ਭਾਈ ਲਹਿਣਾ ਜੀ ਦੇ ਵਿੱਚ ਬੈਠ ਕੇ ਗੁਰੂ ਅੰਗਦ ਬਣ ਜਾਂਦੇ ਨੇ। ਫਿਰ ਗੁਰੂ ਅਮਰਦਾਸ 10 ਗੁਰੂ ਸਾਹਿਬਾਨ ਤੱਕ ਪਹੁੰਚਦੇ ਹੈ ਤੇ ਦਸਵੇਂ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਉਂਦੇ ਨੇ ਤੇ ਉਹ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਉਹ ਦਸਾਂ ਦੀ ਅਕਾਲੀ ਜੋਤ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਸੁਭਾਇਮਾਨ ਹੁੰਦੀ ਹੈ। ਤੇ ਅਸੀਂ ਗੁਰੂ ਗ੍ਰੰਥ ਔਰ ਗੁਰੂ ਪੰਥ, ਜਿਨ੍ਹਾਂ ਦੋ ਪਿੱਲਰਸ ਦੇ ਉੱਤੇ ਸਿੱਖੀ ਦੀਆਂ ਫਾਊਂਡੇਸ਼ਨਸ ਨੇ, ਗੁਰੂ ਗ੍ਰੰਥ ਸਾਹਿਬ ਸ਼ਬਦ ਦਾ ਅਵਤਾਰ ਦੀ ਗੱਲ ਹੁੰਦੀ ਹੈ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੀ ਗੱਲ ਹੁੰਦੀ ਹੈ, ਤੇ ਗੁਰੂ ਪੰਥ ਹਾਫਜ਼ ਹੈ ਇਸ ਗੁਰੂ ਗ੍ਰੰਥ ਦੀ ਬਾਣੀ ਨੂੰ ਜੀਵਨ ਦਾ ਆਧਾਰ ਬਣਾ ਕੇ ਜੀਵਨ ਸਫ਼ਰ ਦੇ ਵਿੱਚ ਅੱਗੇ ਤੁਰਨ ਵਾਲਾ। ਤੇ ਇਸ ਗੱਲ ਦਾ ਧਿਆਨ ਰਹੇ ਕਿ ਇਹਨਾਂ 4 ਸਦੀਆਂ ਦੇ ਵਿੱਚ 1604 ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਹੁੰਦੇ ਨੇ ਦਰਬਾਰ ਸਾਹਿਬ ਦੇ ਅੰਦਰ। ਬਹੁਤ ਵਾਰ ਜਦੋਂ ਅਸੀਂ ਨਗਰ ਕੀਰਤਨ ਦੀ ਪਰੰਪਰਾ ਦੇਖਦੇ ਹਾਂ ਤੇ ਜਿੰਨੀ ਕੁ ਮੈਨੂੰ ਸਮਝ ਆਈ ਹੈ ਕਿ ਪਹਿਲਾ ਨਗਰ ਕੀਰਤਨ ਸਾਡਾ ਉਹੀ ਹੈ ਜਿਸ ਦਿਨ ਆਦਿ ਬੀੜ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਹੁੰਦੀ ਹੈ। ਇੱਧਰ ਹਰਿਮੰਦਰ ਸਾਹਿਬ ਦੀ ਰਚਨਾ ਵੀ ਮੁਕੰਮਲ ਹੋ ਚੁੱਕੀ ਹੈ ਤੇ ਫਿਰ ਰਾਮਸਰ ਸਾਹਿਬ ਤੋਂ ਜਿੱਥੇ ਬੈਠ ਕੇ ਇਸ ਆਦਿ ਬੀੜ ਨੂੰ ਗੁਰੂ ਅਰਜਨ ਸਾਹਿਬ ਨੇ ਭਾਈ ਗੁਰਦਾਸ ਜੀ ਤੋਂ ਲਿਖਵਾਇਆ, ਇਹ ਪਹਿਲਾ ਨਗਰ ਕੀਰਤਨ ਹੈ ਕਿ ਉੱਥੋਂ ਉਹ ਗੁਰੂ ਗ੍ਰੰਥ ਸਾਹਿਬ ਦੀ ਬੀੜ, ਆਦਿ ਬੀੜ ਬਾਬਾ ਬੁੱਢਾ ਜੀ ਦੇ ਸੀਸ ਤੇ ਟਿਕਦੀ ਹੈ। ਗੁਰੂ ਅਰਜਨ ਸਾਹਿਬ ਹੱਥ ਚੌਰ ਲੈ ਕੇ ਰਾਮਸਰ ਸਾਹਿਬ ਤੋਂ ਹਰਿਮੰਦਰ ਸਾਹਿਬ ਤੱਕ ਦਾ ਉਹ ਸਾਡਾ ਪਹਿਲਾ ਨਗਰ ਕੀਰਤਨ ਹੈ। ਔਰ ਇਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਉਸ ਥਾਂ ਦੇ ਉੱਤੇ ਬਿਰਾਜਮਾਨ ਹੋਣਾ, ਇਸ ਨੇ ਕਿਵੇਂ ਉਸ ਵੇਲੇ ਦੇ ਦੋਨੋਂ ਥਾਟਸ ਨੂੰ, ਬ੍ਰਾਹਮਣ ਮਤ ਨੂੰ, ਇਸਲਾਮ ਦੇ ਜਹਾਂਗੀਰ ਨੂੰ ਟਰਬਲਡ ਕੀਤਾ ਹੈ। 2 ਸਾਲ ਬਾਅਦ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ 1606 ਈਸਵੀ ਦੇ ਵਿੱਚ ਹੁੰਦੀ ਹੈ ਤੇ ਲਗਭਗ 3 ਸਾਲ ਦੇ ਵਿੱਚ ਵਿੱਚ ਫਿਰ ਦਿੱਲੀ ਤਖਤ ਤੋਂ 2 ਫੁੱਟ ਉੱਚਾ ਅਕਾਲ ਤਖਤ ਔਰ ਮੀਰੀ ਪੀਰੀ ਦੇ ਇਹ ਦੋ ਪਰਚਮ ਸਾਨੂੰ ਯਾਦ ਦਹਾਨੀ ਕਰਵਾਉਂਦੇ ਨੇ ਕਿ ਹੁਣ ਇਸ ਰਸਤੇ ਦੇ ਉੱਤੇ ਤੁਰਦੇ ਆ, ਜਿਸ ਦੇ ਹੱਥ ਦੇ ਵਿੱਚ ਮਾਲਾ ਹੈ ਉਸ ਦੇ ਗਾਤਰੇ ਜੇ ਕਿਰਪਾਨ ਹੋਏਗੀ ਫੇਰ ਹੀ ਇਸ ਮਾਲਾ ਨੂੰ ਜਾਂ ਪੀਰੀ ਦੀ ਸੁਰੱਖਿਆ ਮੀਰੀ ਦੇ ਨਾਲ ਜੁੜੀ ਹੋਈ ਹੈ। ਤੇ ਜਦੋਂ ਅਸੀਂ ਸੰਤ ਸਿਪਾਹੀ ਦੇ ਰੂਪ ਦੇ ਅੰਦਰ 1699 ਈਸਵੀ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ, ਫਿਰ ਪੱਕੇ ਤੌਰ ਦੇ ਉੱਤੇ ਗਾਤਰੇ ਕਿਰਪਾਨ ਪਾ ਦਿੱਤੀ ਜਾਂਦੀ ਹੈ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, 20ਵੀਂ ਸਦੀ ਦੇ ਮਹਾਨ ਸਿੱਖ, ਜਦੋਂ ਕਿਰਪਾਨ ਲਫ਼ਜ਼ ਨੂੰ ਬਿਆਨਦੇ ਸਨ ਤੇ ਉਹ ਫਰਮਾਉਂਦੇ ਸਨ, ਕਿਰਪਾ ਤੇ ਆਨ। ਕਿਰਪਾ ਬਖਸ਼ਿਸ਼ ਹੈ, ਗ੍ਰੇਸ ਹੈ, ਰਹਿਮਤ ਹੈ, ਉਸ ਦੀ ਦਇਆ ਹੈ। ਆਨ ਅਣਖ ਨੂੰ ਕਹਿੰਦੇ ਨੇ, ਗੈਰਤ ਨੂੰ ਕਹਿੰਦੇ ਨੇ, ਸਵੈਮਾਨ ਨੂੰ ਕਹਿੰਦੇ ਨੇ, ਸੈਲਫ ਕੌਨਫੀਡੈਂਸ ਨੂੰ ਕਹਿੰਦੇ ਨੇ, ਹਿਊਮਨ ਰਾਈਟਸ ਨੂੰ ਕਹਿੰਦੇ ਨੇ। ਤੇ ਇਸ ਪ੍ਰਥਾਏ ਵੀ ਗੁਰੂ ਨਾਨਕ ਸਾਹਿਬ ਨੇ ਕ੍ਰਾਈਟੇਰੀਆ ਦਿੱਤਾ ਸੀ ਕਿ ਇਸ ਗੱਲ ਦਾ ਧਿਆਨ ਰੱਖੋ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਕਿ ਜਿਹੜੇ ਲੋਕ ਬੇਪਤ ਹੋ ਕੇ ਜਿਉਂਦੇ ਨੇ, ਬੇਗੈਰਤ ਹੋ ਕੇ ਜਿਉਂਦੇ ਨੇ, ਉਹ ਹਰਾਮ ਖੋਰ ਨੇ, ਹਲਾਲ ਖੋਰ ਨਹੀਂ। ਗੁਰੂ ਨਾਨਕ ਸਾਹਿਬ ਨੇ ਉਸ ਧਰਤੀ ਦੇ ਉੱਤੇ ਉਸ ਵਿਚਾਰਧਾਰਾ ਨੂੰ ਜਨਮ ਦਿੱਤਾ ਹੈ, ਜਿਹੜੀ ਵੰਗਾਰਨ ਵਾਲੀ ਸੀ ਜ਼ਾਲਮ ਨੂੰ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ ਬੇਲਾ। ਤੇ 40 ਵਰੇ ਪਹਿਲਾਂ ਜਿਹੜਾ ਵਰਤਾਰਾ ਘੱਲੂਘਾਰਾ 84 ਦੇ ਰੂਪ ਚ ਵਾਪਰਦਾ ਹੈ, ਇਸ ਨੂੰ ਮੈਂ ਦੋ ਪਾਰਟਸ ਦੇ ਵਿੱਚ ਦੇਖਦਾ ਹਾਂ। ਇੱਕ ਪਾਸੇ ਸਾਡਾ ਪ੍ਰਾਈਡ ਹੈ, ਸਾਡਾ ਫਖਰ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਜਨਰਲ ਸੁਬੇਗ ਸਿੰਘ, ਭਾਈ ਅਮਰੀਕ ਸਿੰਘ, ਉਹਨਾਂ ਦੇ ਦਰਜਨਾਂ ਸਾਥੀ ਸਿੰਘਾਂ ਨੇ ਜਿਵੇਂ 72 ਘੰਟੇ ਭਾਰਤੀ ਹਕੂਮਤ ਜਿਹੜੀ ਟੈਂਕਾਂ ਤੋਪਾਂ ਨਾਲ ਲੈਸ, naval divers, air force, poisonous gas, ਹਰ ਕਿਸਮ ਦੇ ਹਥਿਆਰਾਂ ਨਾਲ ਲੈਸ ਹੈ, ਪਰ 72 ਘੰਟੇ ਉਹਨਾਂ ਨੂੰ ਨਾ ਸਿਰਫ ਰੋਕਿਆ, ਲੋਹੇ ਦੇ ਚਣੇ ਚਬਾਏ। ਦੁਸ਼ਮਣ ਦਾ ਜਰਨੈਲ ਇਹ ਕਹਿਣ ਤੇ ਮਜਬੂਰ ਹੋਇਆ, "Giving the adversary his due, they fought to the last breath and bullet," ਕਿ ਜਦੋਂ ਤੱਕ ਉਹਨਾਂ ਦੇ ਸਾਹ 'ਚ ਇੱਕ ਵੀ ਸਾਹ ਬਾਕੀ ਸੀ ਔਰ ਇੱਕ ਵੀ ਗੋਲੀ ਬਾਕੀ ਸੀ, ਉਹ ਜੂਝੇ। ਉਹ ਸਾਡਾ ਪ੍ਰਾਈਡ ਹੈ। ਜਿਵੇਂ ਚਮਕੌਰ ਦੀ ਗੜ੍ਹੀ ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਸ਼ਹੀਦ ਹੁੰਦੇ ਨੇ, ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੁੰਦੇ ਨੇ, ਗੁਰੂ ਕਲਗੀਧਰ ਪਾਤਸ਼ਾਹ ਚਮਕੌਰ ਦੀ ਗੜ੍ਹੀ ਜੈਕਾਰਾ ਛੱਡਦੇ ਨੇ। ਜਿਵੇਂ ਅੱਲਾ ਯਾਰ ਖਾਂ ਯੋਗੀ ਨੇ ਪ੍ਰੀਵੀਅਸ ਨਾਈਟ ਦਾ ਜ਼ਿਕਰ ਕੀਤਾ ਸੀ ਕਿ "करतार से कह रहे थे गोया रूबरू होकर, कल जाऊंगा चमकौर से मैं सुर्खरू होकर।" ਚਮਕੌਰ ਦੀ ਗੜ੍ਹੀ ਸਾਡਾ ਪ੍ਰਾਈਡ ਹੈ। ਜੂਨ 84 ਸੰਤ ਭਿੰਡਰਾਂਵਾਲੇ ਸਾਡੇ ਯੋਧਿਆਂ ਦਾ ਜੂਝਣਾ, ਇਹ ਚਮਕੌਰ ਦੀ ਗੜ੍ਹੀ ਦਾ ਦੁਹਰਾ ਹੈ। ਪਰ ਉਹੀ ਵਾਕਿਆ ਜਦੋਂ ਨੂਰਾ ਮਾਹੀ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਸੁਣਾਉਂਦਾ ਹੈ। ਸ਼ਾਮ ਦਾ ਦੀਵਾਨ ਹੈ, ਰਹਿਰਾਸ ਹੋ ਕੇ ਹਟੀ ਹੈ, ਖੁੱਲ੍ਹੇ ਦੇ ਵਿੱਚ ਦੀਵਾਨ ਸਜਿਆ ਹੈ। ਤੀਰ ਦੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਖੇਡ ਰਹੇ ਨੇ ਕਾਹੀ ਦੇ ਬੂਟੇ ਦੇ ਨਾਲ, ਤੇ ਜਿਉਂ ਹੀ ਨੂਰਾ ਮਾਹੀ ਨੇ ਸ਼ਹਾਦਤ ਦੀ ਫਾਈਨਲ ਗੱਲ ਜ਼ਾਰੋ ਜ਼ਾਰ ਰੋ ਕੇ ਦੱਸੀ, ਗੁਰੂ ਸਾਹਿਬ ਨੇ ਤੀਰ ਨਾਲ ਕਾਹੀ ਦਾ ਬੂਟਾ ਪੁੱਟ ਕੇ ਕਿਹਾ, ਮੁਗਲੀਆ ਰਾਜ ਦੀ ਜੜ ਪੁੱਟੀ ਗਈ। ਕਿਉਂਕਿ ਜਦੋਂ ਅਨਿਆਂ ਇਸ ਲੈਵਲ ਤੱਕ ਚਲਾ ਜਾਂਦਾ ਹੈ ਕਿ ਅਦਲ, ਜਸਟਿਸ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ, ਤੇ ਉਹ ਸਾਮਰਾਜ ਫਿਰ ਆਪਣੀ ਚਿੱਠੀ ਫੜਵਾ ਜਾਂਦੇ ਨੇ, ਜਿਨ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਭਾਈ, ਉਹਨਾਂ ਦੀ ਮੌਤ ਸੁਨਿਸ਼ਚਿਤ ਹੁੰਦੀ ਹੈ। ਹਿੰਦੁਸਤਾਨ ਦੇ ਸਾਮਰਾਜ ਨੇ ਜੂਨ 84 ਦੇ ਪਹਿਲੇ ਹਫ਼ਤੇ ਆਪਣੀ ਜੜ ਪੁਟਵਾ ਲਈ। ਗੁਰੂ ਕਾ ਖਾਲਸਾ ਜੂਝਿਆ ਹਰਮੰਦਰ ਸਾਹਿਬ, ਅਕਾਲ ਤਖਤ ਦੀ ਸੁਰੱਖਿਆ ਲਈ ਵੀ, ਆਨ ਸ਼ਾਨ ਲਈ ਵੀ। ਤੇ ਜਦੋਂ ਅਸੀਂ ਖ਼ਾਲਿਸਤਾਨ ਦੀ ਗੱਲ ਕਰਦੇ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਇਹ ਅਲਫਾਜ਼ ਨੇ ਕਿ ਜਿਸ ਦਿਨ ਭਾਰਤੀ ਫੌਜ ਦੇ ਪੈਰ ਹਰਮੰਦਰ ਸਾਹਿਬ ਦੀ ਹਦੂਦ ਵਿੱਚ ਪਏ, ਖ਼ਾਲਿਸਤਾਨ ਦੀ ਨੀਂਹ ਰੱਖੀ ਜਾਵੇਗੀ। 1.5 ਲੱਖ ਤੋਂ ਜ਼ਿਆਦਾ ਕੌਮ ਦੇ ਸ਼ਹੀਦ ਸਪੁੱਤਰ ਸਪੁੱਤਰੀਆਂ ਨੇ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ ਤੇ ਇਸ ਲਈ ਭੰਨੇ ਨੇ ਤਾਂ ਕਿ ਸਾਡਾ ਆਉਣ ਵਾਲਾ ਕੱਲ੍ਹ ਸ਼ਾਨ ਮਤਾ ਹੋਏ, ਮਾਨ ਮਤਾ ਹੋਏ। ਅੱਜ ਜਦੋਂ ਅਸੀਂ ਨਗਰ ਕੀਰਤਨ ਵਿੱਚ ਮਾਰਚ ਕਰਾਂਗੇ, ਇਸ ਨੂੰ ਮਹਿਜ਼ ਇੱਕ ਮੇਲਾ ਨਾ ਬਣਾਈਏ, ਇਸ ਨੂੰ ਮਹਿਜ਼ ਇੱਕ ਫੈਸਟੀਵਿਟੀ ਨਾ ਬਣਾਈਏ। ਇਸ ਸ਼ਹੀਦਾਂ ਦੇ ਡੁੱਲੇ ਖੂਨ ਦਾ ਹੱਕ ਲੈਣ ਦਾ ਪ੍ਰਣ ਦਿਵਸ ਵੀ ਹੈ ਕਿ ਅਸੀਂ ਆਪਣੇ ਉਹ ਸ਼ਹੀਦ, ਔਰ ਪਿਛਲੇ ਲਗਭਗ ਇੱਕ ਵਰੇ ਦੇ ਵਿੱਚ ਜਿਵੇਂ ਇੰਡੀਅਨ ਰਜੀਮ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਕ੍ਰਾਈਮ ਕਰਨਾ ਸ਼ੁਰੂ ਕੀਤਾ ਹੈ। ਮਈ ਦੇ ਮਹੀਨੇ ਭਾਈ ਪਰਮਜੀਤ ਸਿੰਘ ਪੰਜਵੜ ਲਾਹੌਰ ਵਿੱਚ ਸ਼ਹੀਦ ਕੀਤੇ ਜਾਂਦੇ ਨੇ। 15 ਜੂਨ 2023 ਨੂੰ ਬਰਮਿੰਘਮ 'ਚ ਸਰਦਾਰ ਅਵਤਾਰ ਸਿੰਘ ਖੰਡਾ ਦੀ ਸ਼ਹਾਦਤ ਹੁੰਦੀ ਹੈ। 18 ਜੂਨ 2023 ਨੂੰ ਸਰੀ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਪਾਰਕਿੰਗ ਲੋਟ ਭਾਈ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕੀਤਾ ਜਾਂਦਾ ਹੈ। ਤੁਸੀਂ ਵਾਕਫ ਹੋ ਔਰ ਇਹ ਐਵੀਡੈਂਸ 18 ਸਤੰਬਰ ਨੂੰ Prime Minister Justin Trudeau Canadian Parliament 'ਚ ਦਿੰਦੇ ਨੇ ਕਿ ਕਿਵੇਂ ਇੰਡੀਅਨ ਸਿਸਟਮ ਇਸ ਦੇ ਬਿਹਾਈਂਡ ਹੈ। ਨਿਊਯਾਰਕ ਦੇ ਵਿੱਚ ਅਦਾਲਤ ਦੇ ਵਿੱਚ ਨਵੰਬਰ ਦੇ ਮਹੀਨੇ FBI ਵੱਲੋਂ, ਜਸਟਿਸ ਡਿਪਾਰਟਮੈਂਟ ਵੱਲੋਂ ਇੰਡਾਈਟਮੈਂਟ ਫਾਈਲ ਕੀਤੀ ਜਾਂਦੀ ਹੈ ਗੁਰਪਤਵੰਤ ਪੰਨੂ ਮਰਡਰ ਪਲਾਟ, ਕਿ ਕਿਵੇਂ ਨਿਖਿਲ ਗੁਪਤਾ ਨਾਂ ਦਾ ਡਰਟੀ ਕਿਲਰ ਇਹਨਾਂ ਨੇ ਹਾਇਰ ਕੀਤਾ ਸੀ, ਕਿੰਨੇ ਲੋਕ ਇਹਨਾਂ ਦੇ ਨਿਸ਼ਾਨੇ ਤੇ ਸਨ। ਜਦੋਂ ਟ੍ਰਾਇਲ 'ਚ ਇਹ ਗੱਲ ਜਾਏਗੀ, ਚੈੱਕ ਰਿਪਬਲਿਕ ਤੋਂ ਉਸ ਦੀ ਐਕਸਟ੍ਰੈਡੀਸ਼ਨ ਹੋਏਗੀ, ਬਹੁਤ ਸਾਰੇ ਫੈਕਟ ਸਾਹਮਣੇ ਹੋਣਗੇ। ਦੁਸ਼ਮਣ ਬਾਤ ਕਰੇ ਅਣਹੋਣੀ, ਉਹ ਲੜਾਈ ਨੂੰ ਦਿੱਲੀ ਤੋਂ, ਪੰਜਾਬ ਤੋਂ, ਭਾਰਤ ਦੀਆਂ ਸਰਹੱਦਾਂ ਤੋਂ ਕੱਢ ਕੇ ਸਾਡੇ ਘਰਾਂ ਦੇ ਦਰਾਂ ਤੱਕ ਲੈ ਆਏ ਨੇ। ਤੇ ਖਾਲਸਾ ਜੀ, ਜੇ ਅਜੇ ਵੀ ਕਿਸੇ ਨੂੰ ਕੋਈ ਭੁਲੇਖਾ ਹੈ, ਜੇ ਅਜੇ ਵੀ ਇਸ ਕਿਸਮ ਦੇ ਕੁਝ ਲੋਕ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਖ਼ਾਲਿਸਤਾਨ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਹੋ ਸਕਦਾ ਹੈ, ਜਾਂ ਤੇ ਉਹ ਸਿਰੇ ਦੇ ਮੂਰਖ ਨੇ ਜਾਂ ਸਿਰੇ ਦੇ ਬੇਈਮਾਨ ਨੇ। ਇਸ ਤੋਂ ਬਿਨਾਂ ਹੋਰ ਕੋਈ ਲਫ਼ਜ਼ ਨਹੀਂ ਹੈ। ਅੱਜ ਇਸ ਪ੍ਰਣ ਨੂੰ ਦੁਹਰਾਈਏ ਕਿ ਅਸੀਂ ਉਹਨਾਂ ਸ਼ਹੀਦਾਂ ਦੇ ਡੁੱਲੇ ਖੂਨ ਦਾ ਹੱਕ ਲੈਣਾ ਹੈ ਔਰ ਇਹ ਸਾਡੀ ਮੰਜ਼ਿਲ ਖ਼ਾਲਿਸਤਾਨ ਇਸ ਲਈ ਜ਼ਰੂਰੀ ਹੈ ਕਿਉਂਕਿ ਉਹ ਸਿਸਟਮ, ਇਸ ਦਾ ਮੁਤਾਲਬਾ ਭਗਤ ਰਵਿਦਾਸ ਜੀ ਨੇ ਕੀਤਾ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਹੀਂ ਤੈ ਠਾਉ, ਨਾ ਤਸ਼ਵੀਸ਼ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ, ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ। ਕਿ ਉਹ ਨਿਜ਼ਾਮ ਜਿੱਥੇ ਕੋਈ ਬੇਮਤਲਬ ਤਸ਼ਵੀਸ਼ ਨਹੀਂ ਹੈ, ਕੋਈ ਖਰਾਜ ਨਹੀਂ ਹੈ, ਕੋਈ ਕਿਸੇ ਨੂੰ ਦੁੱਖ ਨਹੀਂ ਦਿੰਦਾ। ਔਰ ਇਹੀ ਮਾਡਲ ਜਦੋਂ ਗੁਰੂ ਅਰਜਨ ਸਾਹਿਬ ਉਸ ਹਲੇਮੀ ਰਾਜ ਦਾ, ਖ਼ਾਲਿਸਤਾਨ ਦਾ ਦਿੰਦੇ ਨੇ, ਇਹੀ ਸਾਡਾ ਭਵਿੱਖ ਦਾ ਖ਼ਾਲਿਸਤਾਨ ਹੈ। ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ, ਜਿਸ ਦੇ ਲਈ ਸਿੱਖਸ ਫਾਰ ਜਸਟਿਸ ਨੇ 2 ਵਰੇ ਪਹਿਲਾਂ ਜੇ ਖ਼ਾਲਿਸਤਾਨ ਰੈਫਰੈਂਡਮ ਦਾ ਮੂਵ ਸ਼ੁਰੂ ਕੀਤਾ ਹੈ, ਕਿਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਕੱਲਾ ਯੂਕੇ ਨਹੀਂ, ਯੂਰਪ ਔਰ ਨਾਰਥ ਅਮਰੀਕਾ ਦੇ ਅੰਦਰ ਹੁੰਮ ਹੁਮਾ ਕੇ ਸੰਗਤਾਂ ਨਿਕਲੀਆਂ, ਆਪਣਾ ਰਿਜ਼ੋਲਵ ਦਿਖਾਇਆ, ਕਿਉਂਕਿ ਅਲਟੀਮੇਟਲੀ 35 ਮਿਲੀਅਨ ਸਿੱਖ ਨੇਸ਼ਨ ਇਹ ਵਚਨਬੱਧ ਹੈ। 175 ਸਾਲ ਪਹਿਲਾਂ ਸਾਡੇ ਕੋਲ 3 ਲੱਖ ਮੁਰੱਬਾ ਮੀਲ ਏਰੀਏ ਦਾ ਖਾਲਸਾ ਰਾਜ ਸੀ। ਦਰਾ ਖੈਬਰ ਤੋਂ ਤਿੱਬਤ ਚੀਨ ਤੱਕ, ਸ਼ਿਕਾਰਪੁਰ ਸਿੰਧ ਤੋਂ ਲੈ ਕੇ ਇੱਧਰ ਸਤਲੁਜ ਦੇ ਪੈਰਾਂ ਤੱਕ, ਜਿਸ ਰਾਜ ਨੂੰ ਆਈਡੀਅਲ ਰਾਜ ਮੰਨਿਆ ਜਾਂਦਾ ਹੈ। ਬਹੁਤ ਵਾਰ ਇੱਕ ਮੂਰਖ ਤਬਕਾ ਸਾਡਾ ਇਹ ਵੀ ਕਹੇਗਾ ਕਿ ਜੀ ਸਿੱਖ ਰਾਜ ਲੈ ਸਕਦੇ ਨੇ, ਕਰ ਨਹੀਂ ਸਕਦੇ। ਅੱਜ ਤੋਂ ਕੁਝ ਮਹੀਨੇ ਪਹਿਲਾਂ BBC ਨੇ ਵਰਲਡ ਹਿਸਟੋਰੀਅਨਸ ਨੂੰ ਇਹ ਸੱਦਾ ਦਿੱਤਾ ਹੈ ਕਿ 8000 ਸਾਲ ਦੀ ਹਿਊਮਨ ਹਿਸਟਰੀ, ਕਿਹੜਾ ਆਈਡੀਅਲ ਰਾਜ ਰਿਹਾ ਹੈ, ਇਹਦੇ ਬਾਰੇ ਆਪਣੀ ਇਨਪੁਟ ਦਿਓ। ਬਹੁਤ ਸਾਰਿਆਂ ਨੇ ਅੱਡ ਅੱਡ ਸਾਮਰਾਜ, ਆਟੋਮੈਨ ਅੰਪਾਇਰ, ਉਹਨਾਂ ਦਾ ਯੂਨਾਨ ਦਾ ਰਾਜ, ਰੋਮਨ ਦਾ ਰਾਜ, ਇਹਨਾਂ ਸਾਰਿਆਂ ਦੀ ਗੱਲ, ਵਿਕਰਮਾਦਿੱਤ ਦਾ ਰਾਜ, ਫਾਈਨਲ ਜਿਹਦੀ ਐਕਸੈਪਟੈਂਸ ਹੋਈ, ਤੁਸੀਂ ਗੂਗਲ ਕਰਕੇ ਸੱਚ ਲੱਭ ਸਕਦੇ ਹੋ। ਅਮਰੀਕਨ ਯੂਨੀਵਰਸਿਟੀ ਦੇ ਇੱਕ ਗੋਰੇ ਪ੍ਰੋਫੈਸਰ ਦਾ ਕਨਕਲੂਜਨ ਮੰਨਿਆ ਗਿਆ ਕਿ 8000 ਸਾਲ ਦੀ ਹਿਊਮਨ ਹਿਸਟਰੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਿਹੜਾ ਸਰਕਾਰੇ ਖਾਲਸਾ ਜੀਓ, ਬੇਸ਼ੱਕ ਉਹ ਮੋਨਾਰਕ ਨੂੰ ਬਣਾ ਦਿੱਤਾ ਗਿਆ, ਲੇਕਿਨ ਇਹ ਸਰਕਾਰੇ ਖਾਲਸਾ ਜੀਓ ਇੱਕ ਆਈਡੀਅਲ ਰਾਜ ਸੀ। ਇਵੇਂ ਹੀ ਆਉਣ ਵਾਲੇ ਭਵਿੱਖ ਦੇ ਵਿੱਚ ਦੁਨੀਆ ਦੇ 193 ਮੁਲਕਾਂ ਦੇ ਝੰਡੇ ਯੂਨਾਈਟਿਡ ਨੇਸ਼ਨਸ ਦੇ ਹੈੱਡਕੁਆਰਟਰ ਨਿਊਯਾਰਕ ਝੂਲਦੇ ਨੇ।
ਇੱਕ ਵਾਰ ਬਾਅਦ ਚ।
ਅੱਜ ਤੋਂ 75-77 ਸਾਲ ਪਹਿਲਾਂ ਜਦੋਂ ਯੂਨਾਈਟਿਡ ਨੇਸ਼ਨਸ ਬਣਿਆ, 50 ਮੁਲਕ ਸਨ ਦੁਨੀਆ ਦੇ, ਅੱਜ 193 ਨੇ ਤੇ 194 ਮੁਲਕ ਬਹੁਤ ਜਲਦੀ ਉਸ ਯੂਐਨ ਹੈੱਡਕੁਆਰਟਰ ਦੇ ਬਾਹਰ ਖ਼ਾਲਿਸਤਾਨ ਦਾ ਝੰਡਾ ਵੀ ਝੂਲਣ ਵਾਲਾ ਹੈ।
ਸਤਿ ਸ੍ਰੀ ਅਕਾਲ। ਔਰ ਉਸ ਖ਼ਾਲਿਸਤਾਨ ਦਾ ਮਾਡਲ ਗੁਰੂ ਅਰਜਨ ਸਾਹਿਬ ਨੇ ਆਪਣੇ ਸ਼ਬਦ ਵਿੱਚ ਦਿੱਤਾ ਹੋਇਆ, ਜਿਹਦੇ ਨਾਲ ਮੈਂ ਕੰਕਲੂਡ ਕਰਾਂਗਾ। ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਇ ਨ ਕਿਸੈ ਰਿੰਝਾਣ ਦਾ, ਸਭ ਸੁਖਾਲੀ ਵੁਠੀਆ, ਇਹ ਹੋਆ ਹਲੇਮੀ ਰਾਜ ਜੀਉ। ਕਿ ਇਹ ਮਿਹਰਬਾਨ ਨਿਰੰਕਾਰ ਅਕਾਲ ਪੁਰਖ, ਉਸ ਦਾ ਅਦਲ ਹੈ, ਉਸ ਦਾ ਹੁਕਮ ਹੈ ਕਿ ਐਸਾ ਸਿਸਟਮ ਰਿੰਝਾਣ ਦਾ ਹੁੰਦਾ, ਕੋਈ ਤੰਗ ਨਾ ਕਰੇ। ਪੈ ਕੋਇ ਨਾ ਕਿਸੈ ਰਿੰਝਾਣ ਦਾ, ਜਿੱਥੇ ਕੋਈ ਕਿਸੇ ਨੂੰ ਤੰਗ ਨਾ ਕਰੇ, ਕਿਸੇ ਦੀ ਪਤ ਬੇਪਤ ਨਾ ਹੋਏ, ਜਿੱਥੇ ਸਾਰੇ ਸੁਖੀ ਵਸਣ, ਇਹੀ ਹਲੇਮੀ ਰਾਜ ਹੈ, ਇਹੀ ਖ਼ਾਲਿਸਤਾਨ ਹੈ। ਔਰ ਅੱਜ ਦਾ ਇਹ ਸਮੁੱਚਾ ਨਗਰ ਕੀਰਤਨ ਜਿੱਥੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹੈ, ਉੱਥੇ ਅਸੀਂ ਵੀ ਆਪੋ ਆਪਣਾ ਫਰਜ਼ ਪਛਾਣੀਏ। ਮੈਂ ਰਾਤ ਵੀ ਇੱਕ ਕੋਟ ਕੀਤਾ ਸੀ ਪ੍ਰੈਜ਼ੀਡੈਂਟ ਕੈਨੇਡੀ ਦੇ ਅਲਫਾਜ਼ ਕਿ "We always ask what nation is doing for us, we never ask what we are doing for the nation." ਕਿ ਅਸੀਂ ਕੀ ਕਰ ਰਹੇ ਹਾਂ ਕੌਮ ਲਈ? ਅੱਜ ਇਹ ਸਵਾਲ ਹਰ ਗੁਰਸਿੱਖ, ਮਾਈ ਭਾਈ, ਵੀਰ ਭੈਣ ਜ਼ਰੂਰ ਆਪਣੇ ਆਪ ਨੂੰ ਪੁੱਛੇ ਤੇ ਤੁਹਾਨੂੰ ਆਪਣਾ ਰੋਲ ਆਪਣੇ ਆਪ ਲੱਭ ਜਾਏਗਾ ਕਿ ਤੁਸੀਂ ਇਸ ਸੰਘਰਸ਼ ਦੇ ਵਿੱਚ ਕੀ ਕਰਨਾ ਹੈ। ਕਿਸੇ ਵੀ ਭੁੱਲ ਚੁੱਕ ਲਈ ਮੁਆਫੀ। ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰੂ ਨਾਨਕ ਮਿਸ਼ਨ ਸੈਂਟਰ, ਗੁਰਦੁਆਰਾ ਜੋਤ ਪ੍ਰਕਾਸ਼, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਕਿ ਆਪ ਦੀ ਮਿਹਰਬਾਨੀ ਸਦਕਾ ਮੈਂ ਸਮੂਹ ਸਿੱਖ ਸੰਗਤਾਂ ਦੇ ਦਰਸ਼ਨ ਕਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।